ਨਿਕਲ ਪਿੱਛੇ ਓਏ। ਹਾਂਜੀ ਸਰ, ਕੀ ਮਾਮਲਾ ਜਿਹੜਾ ਗੋਲੀ ਚੱਲੀ ਹੈ ਜੀ?
ਇਹ ਮੈਂ ਅੱਜ ਹੀ ਚਾਰਜ ਲਿਆ, ਹੁਣੇ ਮੈਨੂੰ ਇਨਫੋਰਮੇਸ਼ਨ ਆਈ ਸੀ। ਇਹ ਬਲਵਿੰਦਰ ਸਿੰਘ ਦਾ ਪਰਿਵਾਰ, ਇੱਕ ਦੂਸਰਾ ਲਖਵਿੰਦਰ ਸਿੰਘ ਦਾ ਪਰਿਵਾਰ ਹੈ। ਇਹਨਾਂ ਦੇ ਬੱਚੇ ਕਿਤੇ ਝਗੜੇ ਆ, ਲੇਕਿਨ ਬੱਚਿਆਂ ਦੀ ਲੜਾਈ ਚਲੋ ਟਲ ਸਕਦੀ ਸੀ, ਲੇਕਿਨ ਉਹ ਜਿਹੜਾ ਲਖਵਿੰਦਰ ਸਿੰਘ ਦਾ ਪਰਿਵਾਰ ਆ, ਉਹਨਾਂ ਨੇ ਆ ਕੇ ਕੋਈ ਬਾਹਰੋਂ ਮੰਗ ਜਿਸ ਤਰ੍ਹਾਂ ਮੁੰਡੇ ਮੰਡੀਰ ਨੂੰ ਮੰਗਵਾਇਆ ਵਿਦ ਵੈਪਨ, ਉਹਨਾਂ ਨੇ ਇਹਨਾਂ ਤੇ ਫਾਇਰਿੰਗ ਕੀਤੀ ਆ। ਅਸੀਂ ਮੌਕੇ ਤੇ ਆਏ ਆ, ਐਸਐਚਓ ਨੂੰ ਮੌਕੇ ਤੇ ਆ ਕੇ ਹਸਪੀਟਲ ਭੇਜਿਆ ਜਿੱਥੇ ਐਡਮਿਟ ਨੇ ਉਹ। ਬਾਕੀ ਕਾਰਵਾਈ ਤੁਹਾਨੂੰ ਹੁਣੇ ਕਰਨ ਤੋਂ ਬਾਅਦ ਦੱਸ ਅਜੇ ਇਹਦੇ ਬਾਰੇ ਨਹੀਂ ਅਜੇ ਦੱਸਦੇ ਆ।
ਕਿੰਨੇ ਜਣੇ ਡੈਥ ਹੋਈ ਤੇ
ਸੀਸੀਟੀਵੀ ਲੱਗਾ, ਉਹ ਉਹਨਾਂ ਤੋਂ ਸੀਸੀਟੀਵੀ ਤੋਂ ਕੱਢ ਕੇ ਪ੍ਰੋਪਰ ਪਿਕਚਰ ਜਿਹੜੀ ਆ ਸਵੇਰੇ ਪਤਾ ਲੱਗ ਜੂ ਕਿੰਨੇ ਜਣੇ ਆ ਮੂਵੀ ਕੈਮਰੇ।
ਕਿੰਨੇ ਜਣੇ ਡੈਥ ਹੋਏ ਤੇ ਕਿੰਨੇ ਜਣੇ ਜ਼ਖਮੀ?
ਨਹੀਂ, ਅਜੇ ਮੈਨੂੰ ਇਹ ਦੱਸ ਰਹੇ ਆ ਇੱਕ ਜਣੇ ਦੀ ਹੋਈ ਆ, ਜਾ ਕੇ ਪਤਾ ਲੱਗਦਾ।